ਇਹ ਆਪਣੇ ਪੁਰਖਿਆਂ ਦੀ ਮਿੱਟੀ ਲੈ ਕੇ ਆਇਆ ਆਪਣੇ ਪਿੰਡੋਂ ਪਾਕਿਸਤਾਨ ਜਾ ਕੇ।
ਅੱਜ ਮੈਨੂੰ ਉਹਨਾਂ ਇਹਦੀ ਮਿੱਟੀ ਦੀ ਕੋਈ ਕੀਮਤ ਕੋਈ ਕੀਮਤ ਨਹੀਂ।
ਮਿੱਟੀ ਦੀ ਕੀਮਤ? ਕਰੋੜ 2 ਕਰੋੜ?
ਤੇ ਉਹਨਾਂ ਨੂੰ ਰੋਸ਼ਨੀ ਦਾ ਮੇਲਾ ਵੀ ਪਤਾ ਨਾ।
ਵੀ jagraon ਲੱਗਦਾ।
ਹਾਂਜੀ ਹਾਂਜੀ, ਤੇ ਉਹਨਾਂ ਦੇ ਦਾਦੇ ਪਰਦਾਦੇ ਉੱਥੇ ਜਾਂਦੇ ਰਹਿੰਦੇ ਸੀ, ਬੜੀਆਂ ਗੱਲਾਂ ਦੱਸਦੇ ਸੀ ਰੋਸ਼ਨੀ ਮੇਲਾ ਦੇ ਬਾਰੇ।
ਪੂਰਾ ਪਿਆਰ ਸੀ ਜੀ ਸਾਡਾ ਆਪਸ ਵਿੱਚ ਹੀ, ਸਾਰੇ ਘਰਾਂ ਦਾ ਖੇਤੀਬਾੜੀ ਕਰਦੇ ਸੀ, ਲੈਣ ਦੇਣ ਦੀ, ਨਹਿਰ ਦਾ ਪਾਣੀ ਪੈਂਦਾ ਸੀ।
ਤੇ ਹੁਣ ਜਾਂ ਆਪਾਂ ਆਪਦੇ ਆਇਡੈਂਟੀਟੀ ਭੁੱਲ ਗਏ ਤੇ ਫਿਰ ਜਿਹੜੇ ਅਗਲੇ ਜਨਰੇਸ਼ਨ ਆਉਣਗੇ ਉਹਨਾਂ ਤੋਂ ਪ੍ਰੋਬਲਮ ਪੈਣਗੇ, ਉਹਨਾਂ ਦਾ ਆਪਦੀ ਆਇਡੈਂਟੀਟੀ ਕ੍ਰਾਈਸਿਸ ਹੋਊਗੀ।
ਸਤਿ ਸ੍ਰੀ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਮੁੰਡੇ ਦਾ ਨਾਮ ਮਨਮੀਤ ਸਿੰਘ ਸੰਘੇੜਾ ਵਾ, ਪਿੰਡ ਅਲੀਗੜ੍ਹ ਆ, ਨਾਰਵੇ ਦਾ ਜੰਮਪਲ ਆ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਦੀ ਜੀ ਨੂੰ ਵੀ ਨਹਿਰੂ ਦੀ ਚਿੱਠੀ ਆਈ ਸੀਗੀ ਤੇ ਉਹ ਤੁਸੀਂ ਦੇਖੇ ਹੋਣੇ ਅੰਦਰ ਫੋਟੋਆਂ ਲੱਗੀਆਂ, ਕਿੰਨੇ ਇਨਾਮ ਮਿਲਿਆ, ਬਹੁਤ ਮਾਣ ਵਾਲੀ ਗੱਲ ਆ।
ਮੁਸ਼ਕਿਲ ਆ ਤੁਹਾਨੂੰ ਅੱਖਰ ਦੇਣ ਲਈ।
ਆਪਾਂ ਦੱਸ ਨਹੀਂ ਸਕਦੇ।
ਦੱਸ ਨਹੀਂ ਸਕਦੇ ਨਾ, ਫੀਲ ਕਰ ਸਕਦੇ ਹਾਂ।
ਆਪਾਂ ਫੀਲ ਕਰ ਸਕਦੇ ਹਾਂ, ਦੱਸ
jagraon ਦੇ ਲਾਗਲੇ ਪਿੰਡ ਅਲੀਗੜ੍ਹ ਦਾ ਮੁੰਡਾ ਮਨਮੀਤ ਸਿੰਘ ਪਾਕਿਸਤਾਨ ਗਿਆ ਅਤੇ ਆਪਣੇ ਪੁਰਖਿਆਂ ਦੇ ਪਿੰਡ ਚੱਕ 143 ਪੁੱਜ ਕੇ ਆਪਣੇ ਘਰੋਂ ਬਜ਼ੁਰਗਾਂ ਦੀ ਯਾਦ ਨੂੰ ਸਮਰਪਿਤ ਮਿੱਟੀ ਲੈ ਕੇ ਆਪਣੇ ਪਿੰਡ ਪੁੱਜਾ। ਨਾਰਵੇ ਦੇ ਜੰਮਪਲ ਇਸ ਨੌਜਵਾਨ ਵੱਲੋਂ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਇਸ ਨੇ ਕੀ ਕਿਹਾ, ਆਓ ਸੁਣਦੇ ਹਾਂ।
ਜਿਵੇਂ ਕਿਸੇ ਨੇ ਕਿਹਾ ਵਾ ਬਈ ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਇਹ ਸਤਰਾਂ ਅੱਜ ਵੀ ਆਪਾਂ ਚੇਤੇ ਕਰਦੇ ਹਾਂ। ਜਦੋਂ ਪਾਕਿਸਤਾਨ ਤੇ ਭਾਰਤ ਇੱਕ ਸੀ, ਉਸ ਵੇਲੇ ਕੁਝ ਪਰਿਵਾਰ ਜਦੋਂ 1947 ਦੀ ਵੰਡ ਹੁੰਦੀ ਆ, ਉਦੋਂ ਵੱਢ ਟੁੱਕ ਹੁੰਦੀ ਆ, ਉਦੋਂ ਕੁਝ ਪਰਿਵਾਰ ਉੱਧਰ ਰਹਿ ਗਏ, ਲਹਿੰਦੇ ਪੰਜਾਬ ਵੱਲ ਰਹਿ ਗਏ, ਕੁਝ ਚੜ੍ਹਦੇ ਪੰਜਾਬ ਵੱਲ ਆ ਗਏ। ਅੱਜ ਆਪਾਂ ਮਨਮੀਤ ਸਿੰਘ ਸੰਘੇੜਾ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਜਿਹੜੇ ਕਿ ਬੇਸ਼ੱਕ ਨਾਰਵੇ ਦੇ ਜੰਮਪਲ ਨੇ, ਪਰ ਅਲੀਗੜ੍ਹ ਪਿੰਡ ਆ ਉਹਨਾਂ ਦਾ।
ਹਲਕਾ jagraon ਦਾ ਪਿੰਡ ਆ, ਉਹਨਾਂ ਦਾ ਪਰਿਵਾਰ ਖੜਾ, ਉਹਨਾਂ ਦੇ ਪਿਤਾ ਜੀ ਖੜੇ ਆ। ਉਹਨਾਂ ਦੇ ਦਾਦਾ ਜੀ ਦਾ ਜਨਮ ਪਾਕਿਸਤਾਨ ਦੇ ਵਿੱਚ ਹੋਇਆ ਸੀਗਾ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਉਹ ਆਪਣੇ ਜਿਹੜਾ ਉਹਨਾਂ ਦਾ ਆਪਣਾ ਪਿੰਡ ਸੀਗਾ, ਉੱਥੋਂ ਜਾ ਕੇ ਆਪਣੇ ਪਿੰਡ ਤੋਂ ਮਿੱਟੀ ਲੈ ਕੇ ਆਏ ਆ, ਮਿੱਟੀ ਨੂੰ ਨਮਨ ਕੀਤਾ। ਉੱਥੇ ਉਹਨਾਂ ਦੇ ਅੱਖਾਂ ਦੇ ਹੰਝੂ ਵੀ ਡਿੱਗੇ ਆ। ਉੱਥੇ ਉਹਨਾਂ ਨੇ ਯਾਦ ਕੀਤਾ ਆਪਣੇ ਪੁਰਖਿਆਂ ਨੂੰ। ਆਓ ਆਪਾਂ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਆਪਣਾ?
ਰਵਿੰਦਰਪਾਲ ਸਿੰਘ।
ਤੁਹਾਡਾ ਬੇਟਾ ਪਾਕਿਸਤਾਨ ਜਾ ਕੇ ਆਇਆ, ਤੁਹਾਡੇ ਆਪਣੇ ਪਿੰਡ ਜਾ ਕੇ ਆਇਆ, ਤੁਹਾਡੇ ਆਪਣੇ ਘਰ ਜਾ ਕੇ ਆਇਆ, ਉੱਥੋਂ ਮਿੱਟੀ ਲੈ ਕੇ ਆਏ ਆ ਤੁਹਾਡੇ ਘਰ ਦੀ। ਤੁਹਾਨੂੰ ਕਿਸ ਤਰ੍ਹਾਂ ਲੱਗਿਆ?
ਮੈਨੂੰ ਬਹੁਤ ਮਾਣ ਵਾਲੀ ਗੱਲ ਆ।
ਹਾਂਜੀ।
ਬਹੁਤ ਫਖਰ ਵਾਲੀ ਗੱਲ ਆ। ਸਾਰੇ ਮੈਂ ਤਾਂ ਸੋਚ ਵੀ ਨਹੀਂ ਸਕਦਾ ਵੀ ਅਸੀਂ ਵੀ ਇਹ ਇੰਨੇ ਗਾਂਹ ਲੰਘ ਜਾਊਗਾ, ਵੀ ਇੰਨਾ ਸੋਚੂਗਾ। ਸਰਕਾਰਾਂ ਕਿੱਥੇ ਚਾਹੁੰਦੀਆਂ ਤੇ ਵੀਜ਼ਾ ਵੀ ਨਹੀਂ ਮਿਲਦੇ ਸੀ।
ਆਓ ਕਿਤੇ ਨਾ
ਵੀਜ਼ਾ ਵੀ ਨਹੀਂ ਮਿਲਦੇ। ਹੁਣ ਇਹਦੇ ਨਾਲ ਵੀ ਇਹ ਹੁਣ ਕੰਪਨੀ ਦੇ ਥਰੂ ਗਿਆ। ਇਹ ਜਿੰਨਾ ਚਿਰ ਇਹਨੂੰ ਉਹ ਕੀ ਕਹਿੰਦੇ ਆ ਉਹਨੂੰ, ਜਾਂ ਨਹੀਂ ਨਹੀਂ, ਮਤਲਬ ਸਿਕਿਉਰਿਟੀ ਨਹੀਂ ਮਿਲੀ, ਆਪਣੀ VIP security ਨਹੀਂ ਮਿਲੀ, ਉਹਨਾਂ ਚਿਰ ਉਹਨਾਂ ਨੇ ਵੀਜ਼ਾ ਨਹੀਂ ਦਿੱਤਾ।
ਕਲੀਅਰ ਨਹੀਂ, ਵੈਰੀਫਿਕੇਸ਼ਨ ਨਹੀਂ ਹੋਈ ਹੋਣੀ ਜਾਂ ਠੀਕ ਆ, ਠੀਕ ਠੀਕ ਆ।
ਕਿਉਂਕਿ ਇਹਦੀ ਬਕਾਇਦਾ ਉਹਨਾਂ ਦਾ ਕਾਫੀ ਉਹਨਾਂ ਦੇ ਸੀ, ਇਮਰਾਨ ਖਾਨ ਨਾਲ ਵੀ ਸੀਗੇ, ਕਾਫੀ ਉਹ ਬੰਦੇ ਸੀਗੇ ਵੱਡੇ ਜਿਨ੍ਹਾਂ ਦੀ ਕੰਪਨੀ ਦੇ।
ਕੀ ਨਾਮ ਆ ਵੀਰੇ ਆਪਣਾ?
ਮੇਰਾ ਨਾਮ ਮਨਮੀਤ ਸਿੰਘ ਸੰਘੇੜਾ, ਪਿੰਡ ਅਲੀਗੜ੍ਹ।
ਪਿੰਡ ਤੇ jagraon ਆਪਣਾ ਹਲਕਾ ਵਾ।
ਹਾਂਜੀ ਹਾਂਜੀ
ਤੁਸੀਂ ਪਾਕਿਸਤਾਨ ਜਾ ਕੇ ਆਏ, ਪਾਕਿਸਤਾਨ ਕਿਉਂ ਗਏ ਤੁਸੀਂ?
ਹਾਂਜੀ। ਮੈਂ ਚਾਹੁੰਦਾ ਸੀ ਆਪਣੇ ਇੱਕ ਆਇਡੈਂਟੀਟੀ ਹੁੰਦੀ ਆ ਨਾ, ਇਹ ਵੀ ਪਤਾ ਹੋਣਾ ਚਾਹੀਦਾ ਆਪਾਂ ਕਿੱਥੋਂ ਆਏ ਹਾਂ।
ਹਾਂਜੀ, ਠੀਕ ਆ।
ਜਾਂ ਹੁਣ ਅੱਗੇ ਜਾਣਾ ਫਿਰ ਇਹ ਵੀ ਪਤਾ ਹੋਣਾ ਚਾਹੀਦਾ ਆਪਾਂ ਕਿੱਥੋਂ ਆਏ ਹਾਂ।
ਆਪਣੇ ਬੱਚਿਆਂ ਨੂੰ ਵੀ ਗਾਂਹ ਪਤਾ ਹੋਣਾ ਚਾਹੀਦਾ ਵੀ ਆਪਣਾ ਪਿੱਛਾ ਕਿੱਥੋਂ ਦਾ ਵਾ, ਕਿੱਥੋਂ ਆਪਣਾ ਜੰਮ ਵਾਲਾ, ਕਿੱਥੋਂ ਆਪਣੇ ਦਾਦਾ ਪੜਦਾਦਾ ਸੀਗੇ, ਹਨਾ।
ਹਾਂਜੀ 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 ਹਾਂਜੀ
ਤੁਸੀਂ ਪਾਕਿਸਤਾਨ ਤਾਂ ਗਏ ਵੀ ਤੁਸੀਂ ਜਿਹੜਾ ਤੁਹਾਡੇ ਦਾਦੇ ਪੜਦਾਦਿਆਂ ਦਾ ਪਿੱਛਾ ਸੀ ਵੀ ਕਿਹੜਾ ਪਿੰਡ ਸੀ, ਉੱਥੇ ਤਾਂ ਗਏ ਤੁਸੀਂ।
ਹਾਂਜੀ ਹਾਂਜੀ।
ਕਿਹੜਾ ਪਿੰਡ ਆ, ਕੀ ਨਾਂ ਆਉਂਦਾ?
ਉਹਦਾ ਨਾਂ ਹੈ ਚੱਕ 143 AB, Pakpattan ਕਹਿੰਦੇ ਆ ਡਿਸਟ੍ਰਿਕਟ ਤੋਂ।
ਠੀਕ ਆ,
ਪਹਿਲਾਂ ਡਿਸਟ੍ਰਿਕਟ ਮੋਂਟਗੋਮਰੀ ਸੀ ਅਤੇ ਹੁਣ ਪਾਕਪਤਨ ਬਣ ਗਿਆ।
ਠੀਕ ਆ, ਠੀਕ
ਹੁਣ ਮੋਂਟਗੋਮਰੀ ਨੂੰ ਵੀ ਨਾਂ ਬਦਲਤਾ, ਉਹਨੂੰ ਕਹਿੰਦੇ ਆ ਸਾਹੀਵਾਲ।
ਠੀਕ ਆ, ਠੀਕ ਆ। ਸਾਹੀਵਾਲ punjab 'ਚ ਹੀ ਪੈਂਦਾ ਉਹ।
ਹਾਂਜੀ, Punjab ਲਹਿੰਦੇ punjab 'ਚ ਪੈਂਦਾ।
ਠੀਕ ਆ। ਕਦੋਂ ਗਏ ਤੁਸੀਂ ਉੱਥੇ?
ਮੈਂ ਪਿਛਲੇ ਸਾਲ ਗਿਆ ਸੀ ਅਗਸਤ 'ਚ ਮੈਂ।
ਅਗਸਤ 'ਚ। ਅੱਛਾ,
ਹਾਂਜੀ, ਮੈਨੂੰ ਇੱਕ ਮੌਕਾ ਮਿਲਿਆ ਸੀ ਕੰਮ ਤੋਂ।
ਠੀਕ ਆ,
ਅਸੀਂ ਅੰਬ ਖਰੀਦਦੇ ਨਾ ਪਾਕਿਸਤਾਨ ਤੋਂ।
ਠੀਕ ਆ।
ਫਿਰ ਪਹਿਲਾਂ ਅਸੀਂ ਸਿੰਧ ਗਏ, 2 ਦਿਨ ਉੱਥੇ ਕੱਢੇ।
ਹੂੰ ਹੂੰ।
ਫਿਰ ਮੈਂ ਜਿਨ੍ਹਾਂ ਨੇ ਮੈਂ ਨਾਲ ਗਿਆ ਸੀ, ਮੈਂ ਉਹਨਾਂ ਨੂੰ ਕਿਹਾ ਸੀ ਮੇਰਾ ਬਹੁਤ ਮਨ ਕਰਦਾ ਆਪਦੇ ਪੁਰਾਣੇ ਪਿੰਡ ਨੂੰ ਜਾਣ।
ਤੁਹਾਡਾ ਜਿਹੜਾ ਬਿਜ਼ਨਸ ਆ ਉਹ ਨਾਰਵੇ ਦੇ ਵਿੱਚ ਆ, ਤੁਹਾਡਾ ਜੰਮਪਲ ਵੀ ਤੁਸੀਂ ਨਾਰਵੇ ਦੇ।
ਹਾਂਜੀ ਹਾਂਜੀ, ਮੇਰਾ ਜਨਮ ਉੱਥੇ ਹੀ ਆ।
ਤੁਸੀਂ ਕਹਿ ਰਹੇ ਹੋ ਜਿਵੇਂ ਤੁਹਾਡਾ ਅੰਬਾਂ ਦਾ ਬਿਜ਼ਨਸ ਆ, ਤੁਸੀਂ ਪਾਕਿਸਤਾਨ ਤੋਂ ਅੰਬ ਖਰੀਦਦੇ ਹੋ, ਹਨਾ?
ਹਾਂਜੀ ਹਾਂਜੀ।
ਤੇ ਤੁਸੀਂ ਜਦੋਂ ਪਾਕਿਸਤਾਨ ਗਏ, ਤੁਹਾਡੇ ਨਾਲ ਪਰਿਵਾਰ ਦਾ ਮੈਂਬਰ ਸੀਗਾ ਕੋਈ, ਇਕੱਲੇ ਹੀ ਸੀ ਤੁਸੀਂ?
ਨਹੀਂ, ਮੈਂ ਤਾਂ ਇਕੱਲਾ ਹੀ ਸੀਗਾ।
ਠੀਕ ਆ। ਉੱਥੇ ਤੁਹਾਡਾ ਜੀ ਆਇਆਂ ਹੋਇਆ, ਪਿੰਡ ਦੇ ਲੋਕ ਆਏ?
ਪਿੰਡ ਦੇ ਪੂਰਾ ਪਿੰਡ ਇਕੱਠਾ ਹੋਇਆ, ਨਾਲੇ ਉਹਨਾਂ ਨੇ ਇੱਕ ਬੱਕਰਾ ਵੀ ਵੱਢਿਆ ਮੇਰੇ ਵਾਸਤੇ।
ਹੂੰ। ਅੱਛਾ, ਇੱਜ਼ਤ ਮਾਣ ਕੀਤਾ ਪੂਰਾ।
ਹਾਂਜੀ, ਪੂਰਾ ਉਹਨਾਂ ਨਾਲ ਬਹੁਤ ਪਿਆਰ ਨਾਲ ਮਿਲਿਆ। ਇੱਕ ਬਜ਼ੁਰਗ ਸੀਗਾ, ਉਹਦੇ ਤੇ ਉਹ ਬੜੀਆਂ ਗੱਲਾਂ ਕਰਦੇ ਸੀ।
ਠੀਕ, ਉਹਨੇ ਯਾਦ ਕੀਤੀਆਂ।
ਹਾਂ, ਬਹੁਤ ਯਾਦ ਕੀਤਾ ਉਹਨੇ, ਬਹੁਤ ਯਾਦ ਕੀਤਾ, ਬਹੁਤ ਪਿਆਰ ਦਿੱਤਾ।
ਐਂ ਸੀਗਾ ਜਿਵੇਂ ਬੰਦਾ ਘਰ ਹੀ ਆ ਗਿਆ।
ਅਮਰਜੀਤ ਸਿੰਘ।
ਪਿੰਡ?
ਅਭੀ ਇੱਥੇ ਹੋਣਗੇ ਜਾਂ ਪਿਛਲਾ ਪਿੰਡ?
ਪਿਛਲਾ ਪਿੰਡ।
ਸਿੱਧਵਾਂ ਖੁਰਦ, ਕਾਲਜ ਵਾਲੇ।
ਸਿੱਧਵਾਂ ਖੁਰਦ। ਠੀਕ ਆ।
ਹਾਂਜੀ।
ਤੁਹਾਡਾ ਵੀ ਪਰਿਵਾਰ ਪਾਕਿਸਤਾਨ ਚੋਂ ਆਇਆ ਸੀ?
ਹਾਂਜੀ, ਸਾਡਾ ਵੀ ਪਰਿਵਾਰ ਉੱਥੋਂ ਆਇਆ।
ਤੁਹਾਨੂੰ ਯਾਦ ਆ ਵੀ ਕਿਹੜਾ ਪਿੰਡ, ਕੀ ਨਾਂ ਸੀ ਉੱਥੇ?
ਚੱਕ ਨੰਬਰ 143 EB।
ਇਹ ਜ਼ਿਆਦਾਤਰ ਪਾਕਿਸਤਾਨ ਦੇ ਵਿੱਚ ਪਿੰਡ ਚੱਕ ਹੀ ਨੇ।
ਚੱਕ ਹੀ ਆ।
ਠੀਕ ਆ। ਇਹਨਾਂ ਦਾ ਪਿੰਡ ਵੀ, ਇਹਨਾਂ ਦਾ ਪਰਿਵਾਰ ਵੀ ਉੱਥੋਂ ਹੀ ਆਇਆ?
ਇੱਕੋ ਹੀ ਚੱਕ ਚੋਂ ਆਏ ਆ ਜੀ ਅਸੀਂ।
ਠੀਕ ਆ।
ਹਾਂਜੀ।
ਇਹ ਉਸ ਵੇਲੇ ਪਰਿਵਾਰਾਂ ਦੀ ਇੰਨੀ ਜ਼ਿਆਦਾ ਆਪਸ ਵਿੱਚ ਪਿਆਰ ਹੁੰਦਾ ਸੀ।
ਹਾਂਜੀ।
ਹੁਣ ਇੰਨੀ ਨਫ਼ਰਤ ਕਿਉਂ?
ਪਰ ਦੇਖ ਲਓ, ਕੁਦਰਤੀ ਆ ਵੀ ਇੱਥੇ ਫਰਕ ਆ, ਉੱਥੇ ਕੋਈ ਫਰਕ ਨਹੀਂ ਸੀ ਸਾਡਾ। ਹੁਣ ਹੈਗੇ ਆ।
ਉਸ ਵੇਲੇ ਜਦੋਂ ਰਹਿੰਦੇ ਸੀ, ਕਿੰਨਾ ਕੁ ਪਿਆਰ ਹੁੰਦਾ ਸੀ ਆਪਸ ਵਿੱਚ?
ਸਰ, ਪੂਰਾ ਪਿਆਰ ਸੀ ਜੀ ਸਾਡਾ ਆਪਸ ਵਿੱਚ ਹੀ। ਸਾਰੇ ਘਰਾਂ ਦਾ, ਖੇਤੀਬਾੜੀ ਕਰਦੇ ਸੀ, ਲੈਣ ਦੇਣ ਵੀ ਸੀ, ਨਹਿਰ ਦਾ ਪਾਣੀ ਪੈਂਦਾ ਸੀ।
ਮੇਰਾ ਬੜਾ ਜੀਅ ਕਰਦਾ ਹੁੰਦਾ ਸੀ ਯਾਰ, ਮੇਰਾ ਮਨ ਭਰਦਾ ਇਹ ਗੱਲ ਯਾਦ ਕਰਕੇ ਵੀ ਯਾਰ ਮੈਂ ਕਿਤੇ ਜਾਵਾਂ, ਮੇਰੇ ਪੜਦਾਦਾ ਜੀ, ਮੇਰੇ ਪੜਦਾਦਾ ਜੀ ਸੁੰਦਰ ਸਿੰਘ ਜੀ, ਉਹਨਾਂ ਦੇ ਪਿਤਾ ਅੱਗੇ ਮਾਣਕ ਸਿੰਘ ਜੀ, ਉਹਨਾਂ ਦੇ ਪਿਤਾ ਅੱਗੇ ਬਚਿੱਤਰ ਸਿੰਘ ਜੀ, ਅੱਗੇ ਉਹਨਾਂ ਦੇ ਪਿਤਾ ਸਰਦਾਰ ਹੁਕਮੀ ਸਿੰਘ ਜੀ ਸੀ। ਮੈਨੂੰ ਅੱਠ ਪੀੜ੍ਹੀਆਂ ਦਾ ਮਤਲਬ ਮੈਂ ਜ਼ਿਕਰ ਕਰ ਸਕਦਾ।
ਪਰ ਇੱਕ ਮੈਂ ਗੱਲ ਵਿਚਾਲੇ ਟੋਕ ਰਿਹਾ, ਅੱਜ ਕੱਲ੍ਹ ਤਾਂ ਬੰਦਿਆਂ ਨੂੰ ਕਈਆਂ ਨੂੰ ਆਪਣੀ ਤੀਜੀ ਪੀੜ੍ਹੀ ਦਾ ਨਹੀਂ ਪਤਾ।
ਵੀਰ ਜੀ, ਮੈਨੂੰ ਅੱਠ ਪੀੜ੍ਹੀਆਂ
ਲੋਕਾਂ ਨੂੰ ਤੀਜੀ ਪੀੜ੍ਹੀ ਦਾ ਨਹੀਂ ਪਤਾ, ਲੋਕਾਂ ਨੂੰ ਆਪਣੇ ਪੱਤੀਆਂ ਦਾ ਨਹੀਂ ਪਤਾ, ਲੋਕਾਂ ਨੂੰ ਆਪਣੇ ਠੋਲਿਆਂ ਦਾ ਨਹੀਂ ਪਤਾ।
ਬਿਲਕੁਲ।
ਬੱਚਿਆਂ ਨੂੰ ਦੱਸਦੇ ਨਹੀਂ ਲੋਕ।
ਬਿਲਕੁਲ ਜੀ, ਮੈਨੂੰ ਬੜਾ ਮੈਂ ਇਹਨਾਂ ਗੱਲਾਂ 'ਚ ਬਹੁਤ ਵਿਚਰਦਾ ਵਾਂ। ਜਦੋਂ ਆਹ ਮੈਂ ਮਿੱਟੀ ਦੇਖੀ ਹੈ ਨਾ, ਮੇਰਾ ਬੜਾ ਮਨ ਖੁਸ਼ ਹੈ। ਸ਼ਾਇਦ ਮੈਂ ਕਿਤੇ ਪਾਕਿਸਤਾਨ ਨਾ ਜਾ ਸਕਾਂ। ਅੱਜ ਮੈਨੂੰ ਉਹਨਾਂ ਇਹਦੀ ਮਿੱਟੀ ਦੀ ਕੋਈ ਕੀਮਤ ਨਹੀਂ।
ਮਿੱਟੀ ਦੀ ਕੀਮਤ? ਕਰੋੜ, 2 ਕਰੋੜ?
ਕੋਈ ਕੀਮਤ ਨਹੀਂ ਜੀ।
10 ਕਰੋੜ?
ਮੈਂ ਕਹਿੰਦਾ ਜੀ, ਇਹਦੀ ਕੋਈ ਕੀਮਤ ਹੀ ਨਹੀਂ, ਬੇਸ਼ਕੀਮਤੀ। ਸਰਦਾਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਕ ਹੀਰਾ ਕਹਿੰਦੇ ਹੁੰਦੇ ਆ ਨਾ, ਉਹਦੀ ਵੀ ਮੈਨੂੰ ਲੱਗਦਾ ਕੋਈ ਕੀਮਤ ਨਹੀਂ। ਮੈਨੂੰ ਤਾਂ ਲੱਗਦਾ ਯਾਰ ਇਹ ਉਹਦੇ ਵਰਗੀ ਆ।
ਵਾਹ।
ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਸ਼ਾਇਦ ਇਹਦੇ ਵਿੱਚ ਮੇਰੇ ਪੜਦਾਦਾ ਜੀ, ਮੇਰੇ ਜੋ ਵੀ ਹੈ ਨਾ, ਜਿੱਥੋਂ ਅਸੀਂ ਚੱਲੇ ਹੋਏ ਆ, ਉਹਨਾਂ ਦੇ ਪੈਰਾਂ ਦੇ ਨਿਸ਼ਾਨ ਹੋਣ, ਉਹਨਾਂ ਦੀਆਂ ਯਾਦਾਂ, ਉਹਨਾਂ ਦਾ ਬਚਪਨ, ਮੇਰੇ ਪਿਤਾ ਦਾ ਬਚਪਨ ਯਾਰ ਆਹ ਮਿੱਟੀ ਚੋਂ ਆਇਆ।
ਬਿਲਕੁਲ ਸਹੀ। ਆਹ ਮਿੱਟੀ ਆ ਉਹ ਇਹਨਾਂ ਦੇ ਪਿੰਡ ਦੀ ਪਾਕਿਸਤਾਨ ਤੋਂ ਜਿਹੜੇ ਮਨਮੀਤ ਹੋਣੀ ਲੈ ਕੇ ਆਏ ਆ। ਇਹ ਕੀ ਸੁਨੇਹਾ ਦੇ ਰਹੇ ਆ? ਇਹ ਇੱਕ ਸੁਨੇਹਾ ਜ਼ਰੂਰ ਦੇ ਰਹੇ ਆ ਵੀ ਜਿਹੜਾ 47 ਦੀ ਵੰਡ ਵੇਲੇ ਜਿਹੜਾ ਇਹਨਾਂ ਦਾ ਪੁਰਾਣਾ ਪਿਛੋਕੜ ਪਿੰਡ ਸੀਗਾ, ਇਹ ਉਹਨੂੰ ਅੱਜ ਵੀ ਨਹੀਂ ਭੁੱਲੇ। ਇਹਨਾਂ ਦੇ ਦਿਲ ਦੇ ਵਿੱਚ ਉਹ ਪਿੰਡ ਅੱਜ ਵੀ ਵਸਦਾ ਵਾ। ਕੈਮਰਾਮੈਨ ਤ੍ਰਿਲੋਕ ਦੇ ਨਾਲ ਬਿੱਟੂ ਸਵੱਦੀ।